ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਮਹੀਨੇ ਦੇ ਵਿੱਚ ਤੁਹਾਡੇ ਨਾਲ ਇੱਕ ਅਪਡੇਟ ਸਾਂਝੀ ਕਰਨੀ ਹੈ ਪੈਨਸ਼ਨ ਦੇ ਰਿਲੇਟਡ। ਪੰਜ ਹਜ਼ਾਰ ਪੈਨਸ਼ਨ ਦੀ ਜੋ ਨਵੀਂ ਅਪਡੇਟ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇੱਕ ਸਕੀਮ ਬਾਰੇ ਜਾਣਕਾਰੀ ਤੁਹਾਨੂੰ ਦੱਸਣੀ ਹੈ। ਹਾਲਾਂਕਿ ਜਿਹੜੇ ਸਾਡੇ ਸਰੋਤੇ ਨੇ, ਉਹ ਕਾਫੀ ਸਰੋਤੇ ਸਾਡੇ ਜਿਹੜੇ ਅਣਜਾਣ ਹੋਣਗੇ ਇਸ ਸਕੀਮ ਬਾਰੇ, ਅਤੇ ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਚੱਲਦੇ ਹਾਂ ਸਿੱਧਾ ਵੀਡੀਓ 'ਤੇ। ਕੇਂਦਰ ਸਰਕਾਰ ਵੱਲੋਂ ਜੀ ਇੱਕ ਯੋਜਨਾ ਚਲਾਈ ਜਾਂਦੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ atal pension Yojana. ਇਹ ਇੱਕ ਤਰ੍ਹਾਂ ਦੀ ਪੈਨਸ਼ਨ ਸਕੀਮ ਹੈ। ਇਹਦਾ ਲਾਭ ਤੁਸੀਂ ਕਿਵੇਂ ਲੈ ਸਕਦੇ ਆ, ਕਿਹੜੇ ਲੋਕਾਂ ਨੂੰ ਇਹਦਾ ਲਾਭ ਮਿਲੇਗਾ ਅਤੇ ਕਦੋਂ ਮਿਲੇਗਾ, ਕਿੰਨੀ ਪੈਨਸ਼ਨ ਮਿਲੇਗੀ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਦੇਸ਼ ਦੇ ਕਰੋੜਾਂ ਲੋਕਾਂ ਨੇ ਇਸ ਸਰਕਾਰੀ ਯੋਜਨਾ ਦਾ ਲਾਭ ਲਿਆ। ਜ਼ਿੰਦਗੀ ਭਰ ਮਿਲਦੇ ਨੇ ਸੱਠ ਹਜ਼ਾਰ ਰੁਪਈਏ। ਅਤੇ ਕਿਵੇਂ ਤੁਸੀਂ ਅਪਲਾਈ ਕਰਨਾ? ਇੱਕ ਸਰਕਾਰੀ ਸਕੀਮ ਜਿਨ੍ਹਾਂ ਨੂੰ ਜਿਸ ਨੂੰ ਲੋਕਾਂ ਦਾ ਕਾਫੀ ਸਮਰਥਨ ਮਿਲ ਰਿਹਾ ਹੈ, ਉਹ ਹੈ atal pension Yojana. ਹੁਣ ਤੱਕ ਅੱਠ ਕਰੋੜ ਤੋਂ ਵੱਧ ਲੋਕ Atal pension Yojana A P Y ਵਿੱਚ ਸ਼ਾਮਲ ਹੋ ਚੁੱਕੇ ਨੇ। ਪੈਨਸ਼ਨ ਵੰਡ ਰੈਗੂਲੇਟਰੀ ਅਤੇ ਵਿਕਾਸ authority P F R D A ਦੀ ਇਸ ਜਾਣਕਾਰੀ ਦੇ ਅਨੁਸਾਰ ਸਾਲ ਦੋ ਹਜ਼ਾਰ ਪੱਚੀ ਵਿੱਚ ਹੁਣ ਤੱਕ ਉਨਤਾਲੀ ਲੱਖ ਨਵੇਂ ਜਿਹੜੇ ਲਾਭਪਾਤਰੀ ਨੇ, ਉਹ ਇਸ ਯੋਜਨਾ ਦੇ ਨਾਲ ਜੁੜੇ ਨੇ। ਇਹ ਇੱਕ ਸਰਕਾਰੀ ਸਕੀਮ ਹੈ ਜਿਹੜੀ ਕਿ ਲੋਕਾਂ ਨੂੰ ਕਾਫੀ ਸਮਰਥਨ ਇਹਦਾ ਮਿਲ ਰਿਹਾ ਹੈ, ਅਤੇ ਇਹਦੇ ਵਿੱਚ ਜਿਹੜਾ ਆ ਸਰਕਾਰੀ ਯੋਜਨਾ ਤਹਿਤ ਸੱਠ ਹਜ਼ਾਰ ਰੁਪਈਏ ਤੱਕ ਦੀ ਜੀਵਨ ਭਰ ਪੈਨਸ਼ਨ ਮਿਲਦੀ ਹੈ। ਸਰਕਾਰ ਇਸ ਪੈਨਸ਼ਨ ਦੀ ਗਰੰਟੀ ਦਿੰਦੀ ਹੈ। Atal pension Yojana ਜਿਹੜੀ ਆ ਨੌ ਮਈ ਦੋ ਹਜ਼ਾਰ ਪੰਦਰਾਂ ਨੂੰ ਸ਼ੁਰੂ ਕੀਤੀ ਗਈ ਸੀ ਅਤੇ ਇਸ ਨੂੰ ਇੱਕ ਜੂਨ ਦੋ ਹਜ਼ਾਰ ਪੰਦਰਾਂ ਤੋਂ ਲਾਗੂ ਕੀਤਾ ਗਿਆ ਸੀ। ਇਸ ਦਾ ਉਦੇਸ਼ ਸੇਵਾ ਮੁਕਤੀ ਤੋਂ ਬਾਅਦ ਅਸੰਗਠਿਤ ਖੇਤਰ ਦੇ ਕਾਮਿਆਂ ਨੂੰ ਵਿੱਤੀ ਸੁਰੱਖਿਆ ਪ੍ਰਦਾਨ ਕਰਨਾ ਹੈ। ਇਸ ਯੋਜਨਾ ਦੇ ਤਹਿਤ ਕੋਈ ਵੀ ਭਾਰਤੀ ਨਾਗਰਿਕ ਜਿਸ ਦੀ ਉਮਰ ਅਠਾਰਾਂ ਤੋਂ ਚਾਲੀ ਸਾਲ ਦੇ ਵਿਚਕਾਰ ਹੈ, ਉਹ ਇਸ ਦੇ ਯੋਜਨਾ ਦੇ ਤਹਿਤ ਸ਼ਾਮਿਲ ਹੋ ਸਕਦਾ ਹੈ। ਰਿਟਾਇਰਮੈਂਟ ਤੋਂ ਬਾਅਦ, ਯਾਨੀ ਕਿ ਸੱਠ ਸਾਲ ਦੀ ਉਮਰ ਤੋਂ ਉਹਨਾਂ ਨੂੰ ਇੱਕ ਹਜ਼ਾਰ ਤੋਂ ਪੰਜ ਹਜ਼ਾਰ ਰੁਪਈਏ ਪ੍ਰਤੀ ਮਹੀਨਾ ਜਿਹੜੀ ਆ ਗਰੰਟੀਸ਼ੁਦਾ ਪੈਨਸ਼ਨ ਮਿਲਦੀ ਹੈ। ਇਸ ਸਕੀਮ ਵਿੱਚ ਘੱਟੋ ਘੱਟ ਨਿਵੇਸ਼ ਦੀ ਜਿਹੜੀ ਮਿਆਦ ਹੈ, ਉਹ ਵੀਹ ਸਾਲ ਹੈ। Atal pension Yojana ਦੀਆਂ ਮੁੱਖ ਗੱਲਾਂ। ਯੋਗ ਲੋਕ, ਸਿਰਫ ਉਹ ਲੋਕ ਜੋ ਆਮਦਨ ਕਰ ਦਾ ਭੁਗਤਾਨ ਨਹੀਂ ਕਰਦੇ। ਨਿਯਮ ਇੱਕ ਅਕਤੂਬਰ ਦੋ ਹਜ਼ਾਰ ਬਾਈ ਤੋਂ ਲਾਗੂ। ਬੈਂਕ ਜਾਂ ਡਾਕਖਾਨੇ ਖਾਤੇ ਤੋਂ ਆਟੋ ਡੈਬਿਟ ਰਾਹੀਂ ਹਰ ਮਹੀਨੇ, ਹਰ ਤਿਮਾਹੀ ਜਾਂ ਹਰ ਛੇ ਮਹੀਨੇ ਵਿੱਚ ਦਿੱਤਾ ਜਾ ਸਕਦਾ ਹੈ। ਪੈਨਸ਼ਨ ਦੀ ਰਕਮ ਮਹੀਨਾਵਾਰ ਯੋ ਯੋਗਦਾਨ ਉਮਰ ਦੇ ਅਨੁਸਾਰ ਨਿਰਧਾਰਤ ਕੀਤਾ ਜਾਂਦਾ ਹੈ। ਪੈਨਸ਼ਨ ਵੰਡ ਰੈਗੂਲੇਟਰੀ ਅਤੇ ਵਿਕਾਸ authority P F R D A ਵੱਲੋਂ ਜਿਹੜੀ ਦਿੱਤੀ ਜਾਂਦੀ ਹੈ। ਨਿਵੇਸ਼ ਕਿਵੇਂ ਕਰ ਸਕਦੇ ਹਾਂ ਇਸ ਪੈਨਸ਼ਨ ਦੇ ਵਿੱਚ? ਜੇਕਰ ਕੋਈ ਵਿਅਕਤੀ ਹਜ਼ਾਰ ਰੁਪਈਏ ਦੀ ਮਹੀਨਾਵਾਰ ਪੈਨਸ਼ਨ ਚਾਹੁੰਦਾ ਹੈ, ਤਾਂ ਉਸ ਨੂੰ ਆਪਣੀ ਉਮਰ ਦੇ ਅਨੁਸਾਰ ਇਹ ਰਕਮ ਅਦਾ ਕਰਨੀ ਹੁੰਦੀ ਹੈ। ਉੱਨੀ ਸਾਲ ਦੀ ਉਮਰ ਦੇ ਵਿੱਚ ਛਿਆਲੀ ਰੁਪਈਏ, ਚੌਵੀ ਸਾਲ ਦੀ ਉਮਰ ਦੇ ਵਿੱਚ ਸੱਤਰ ਰੁਪਈਏ, ਉਨੱਤੀ ਸਾਲ ਦੀ ਉਮਰ ਦੇ ਵਿੱਚ ਇੱਕ ਸੌ ਛੇ ਰੁਪਈਏ, ਚੌਂਤੀ ਸਾਲ ਦੀ ਉਮਰ ਦੇ ਵਿੱਚ ਇੱਕ ਸੌ ਪੈਂਹਠ ਰੁਪਈਏ, ਉਨਤਾਲੀ ਸਾਲ ਦੀ ਉਮਰ ਦੇ ਵਿੱਚ ਦੋ ਸੌ ਚੌਂਹਠ ਰੁਪਈਏ। ਸੋ ਇਹ ਮਹੀਨਾਵਾਰ ਤੁਸੀਂ ਜਮ੍ਹਾਂ ਕਰਨਾ ਅਤੇ ਜਦੋਂ ਤੁਸੀਂ ਸੱਠ ਸਾਲ ਦੇ ਹੋ ਜਾਓਗੇ, ਤੁਸੀਂ ਰਿਟਾਇਰ ਹੋ ਜਾਓਗੇ, ਉਸ ਤੋਂ ਬਾਅਦ ਤੁਹਾਨੂੰ ਜਿਹੜੀ ਆ ਪੈਨਸ਼ਨ ਜਿਹੜੀ ਸਰਕਾਰ ਵੱਲੋਂ ਦਿੱਤੀ ਜਾਏਗੀ ਪੰਜ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਜਾਂ ਕਹਿ ਲਈਏ ਪ੍ਰਤੀ ਸਾਲ। ਇਹ ਪੈਨਸ਼ਨ 'ਤੇ ਜਿਹੜੀ ਵੰਡ ਕੀਤੀ ਜਾਂਦੀ ਹੈ ਲਾਭਪਾਤਰੀਆਂ ਦੇ ਵਿੱਚ।
ਜੇਕਰ ਖਾਤਾ ਧਾਰਕ ਸੱਠ ਸਾਲ ਦੀ ਉਮਰ ਤੋਂ ਬਾਅਦ ਮਰ ਜਾਂਦਾ ਹੈ ਜਾਂ ਫਿਰ ਉਸਦੇ ਜੀਵਨ ਸਾਥੀ ਨੂੰ ਮ ਉਹੀ ਮਹੀਨਾਵਾਰ ਪੈਨਸ਼ਨ ਮਿਲਦੀ ਰਹਿੰਦੀ ਹੈ। ਜੇਕਰ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਦੋਂ ਦੋਵਾਂ ਦੀ ਮੌਤ ਹੋ ਜਾਂਦੀ ਹੈ ਤਾਂ ਪੂਰਾ ਫੰਡ ਨੋਮੀਨੀ ਵਿਅਕਤੀ ਨੂੰ ਵਾਪਸ ਕਰ ਦਿੱਤਾ ਜਾਂਦਾ ਹੈ। ਧਿਆਨ ਰਹੇ ਕਿ ਜੇਕਰ ਖਾਤੇ ਵਿੱਚ ਕੋਈ ਪੈਸਾ ਨਹੀਂ ਹੈ ਤਾਂ ਨਿਰਧਾਰਤ ਮਿਤੀ ਤੱਕ ਭੁਗਤਾਨ ਨਹੀਂ ਕੀਤਾ ਜਾਂਦਾ, ਤਾਂ ਪ੍ਰਤੀ ਮਹੀਨੇ ਜਿਹੜਾ ਪ੍ਰਤੀ ਸੌ ਰੁਪਈਏ 'ਤੇ ਇੱਕ ਰੁਪਏ ਮਾਸਿਕ ਜੁਰਮਾਨਾ ਜੋੜਿਆ ਜਾਂਦਾ। Atal pension Yojana ਅੱਜ ਦੇਸ਼ ਦੇ ਅਸੰਗਠਿਤ ਖੇਤਰ ਦੇ ਕਰੋੜਾਂ ਲੋਕਾਂ ਲਈ ਮਜ਼ਬੂਤ ਸਮਾਜਿਕ ਸੁਰੱਖਿਆ ਦਾ ਇੱਕ ਚੰਗਾ ਵਿਕਲਪ ਬਣਦਾ ਪਿਆ ਹੈ ਜੀ। ਸੋ ਇਹ Atal pension Yojana ਜਿਹੜੀ ਆਪਾਂ ਜ਼ਿਲ੍ਹਾ ਪੱਧਰ 'ਤੇ ਇਹਦੇ ਜਿਹੜੇ ਡਾਕੂਮੈਂਟ ਮਿਲਦੇ ਹੁੰਦੇ ਨੇ, ਉੱਥੇ ਆਪਾਂ ਪੈਨਸ਼ਨ ਦੇ ਫਾਰਮ ਭਰ ਸਕਦੇ ਹਾਂ ਅਤੇ ਆਪਾਂ ਮਹੀਨਾਵਾਰ ਇਹ 'ਤੇ ਨਿਵੇਸ਼ ਕਰਨਾ ਇੱਕ ਸੌ ਛੇ ਰੁਪਈਏ, ਛਿਆਲੀ ਰੁਪਈਏ ਕੋਈ ਜ਼ਿਆਦਾ ਨਹੀਂ ਹੁੰਦਾ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਰਿਟਾਇਰ ਹੋ ਜਾਂਗੇ ਤਾਂ ਫਿਰ ਆਪਾਂ ਨੂੰ ਜਿਹੜੀ ਇਹ ਪੈਨਸ਼ਨ ਦੀ ਜਿਹੜੀ ਬਣਦੀ ਰਕਮ ਹੈ, ਉਹ ਆਪਣੇ ਖਾਤਿਆਂ ਦੇ ਵਿੱਚ ਸਰਕਾਰ ਵੱਲੋਂ ਜਿਹੜੀ ਹੈ ਉਹ ਭੇਜੀ ਜਾਂਦੀ ਹੈ। ਸੋ ਇਹ ਜੀ ਸਾਰੀ ਅਪਡੇਟ। ਬਾਕੀ ਜਿਹੜੀ ਆਪਣੀ ਪੰਜਾਬ ਸਰਕਾਰ ਦੀ ਪੈਨਸ਼ਨ ਹੈ, ਜੋ ਵੱਖ ਵੱਖ ਵਰਗਾਂ ਨੂੰ ਦਿੱਤੀ ਜਾਂਦੀ ਹੈ, ਭਾਵੇਂ diviyang ਪੈਨਸ਼ਨ ਹੈ, ਹੈਂਡੀਕੈਪ ਪੈਨਸ਼ਨ ਹੈ, budhapa pension ਹੈ, ਵਿਧਵਾ ਪੈਨਸ਼ਨ ਹੈ ਸਾਡੇ ਭੈਣਾਂ ਦੀ, ਸੋ ਉਹਦੇ ਵਿੱਚ ਹਾਲੇ ਕੋਈ ਵਾਧਾ ਨਹੀਂ ਕੀਤਾ ਗਿਆ। ਪੰਦਰਾਂ ਸੌ ਰੁਪਈਆ ਪੈਨਸ਼ਨ ਚੱਲਦੀ ਪਈ ਹੈ। ਜਦੋਂ ਉਹਦੀ ਕੋਈ ਇੱਦਾਂ ਦੀ ਕੋਈ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਜ਼ੋਰ ਪੂਰਾ ਲੱਗਿਆ ਹੋਇਆ ਜੀ, ਆਪਣੇ ਪੱਧਰ 'ਤੇ ਅਸੀਂ ਆਵਾਜ਼ ਚੱਕ ਰਹੇ ਹਾਂ ਅਤੇ ਕਰੋੜਾਂ ਲੋਕਾਂ ਦੇ ਜਿਹੜੀ ਆਵਾਜ਼ ਅਸੀਂ ਵੀ ਚੱਕ ਰਹੇ ਹਾਂ ਅਤੇ ਬਾਕੀ ਜਿਹੜੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਵੀ ਕਰਾਂਗੇ ਕਿ ਇਹਨਾਂ ਲੋਕਾਂ ਦੀ ਜਿਹੜੀ ਪੈਨਸ਼ਨ ਹੈ ਉਹ ਵਧਾਈ ਜਾਵੇ, ਤਾਂ ਕਿ ਤਾਂ ਜੋ ਇਹਨਾਂ ਦਾ ਜਿਹੜਾ ਜੀਵਨ ਹੈ ਉਹ ਸੁਖਾਲਾ ਹੋ ਸਕੇ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।